ਮਜੀਠਾ ਰੋਡ ਤੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਥੇ ਮੋਬਾਈਲ ਦੇ ਲੈਣ ਦੇਣ ਨੂੰ ਲੈ ਕੇ ਝਗੜਾ ਹੋ ਗਿਆ। ਝਗੜਾ ਇਸ ਕਦਰ ਵੱਧ ਗਿਆ ਕਿ ਨੌਜਵਾਨ ਮੁੰਡੇ ਦਾ ਮੋਢਾ ਹੀ ਤੋੜ ਦਿੱਤਾ, ਜਿਸ ਦਾ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਇਆ। ਆਓ ਤੁਹਾਨੂੰ ਸਭ ਤੋਂ ਪਹਿਲਾਂ ਇਹ ਵੀਡੀਓ ਦਿਖਾਉਂਦੇ ਹਾਂ। ਦੱਸ ਦਈਏ ਕਿ amritsar ਮਜੀਠਾ ਰੋਡ ਇੱਕ ਇਲਾਕੇ ਦੇ ਵਿੱਚ ਮੋਬਾਈਲ ਫੋਨ ਦੀ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਲੜਾਈ ਹੋ ਗਈ। ਇਹ ਲੜਾਈ ਇੰਨੀ ਵੱਧ ਗਈ ਕਿ ਇੱਕ ਨੌਜਵਾਨ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਤੇ ਉਸ ਦਾ ਮੋਢਾ ਤੋੜ ਦਿੱਤਾ। ਝਗੜੇ ਦੀ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ, ਜੋ ਕਿ ਹੁਣ ਸਾਹਮਣੇ ਆ ਚੁੱਕੀ ਹੈ। ਤਾਂ ਇਸ ਨੂੰ ਲੈ ਕੇ ਪੀੜਤ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ।
वो फोन इधर ही का था, इंदिरा कॉलोनी के लड़के है, उसी के था वो।
आपने 1500 का खरीदा था फोन?
हाँ, 1500 में इसको देकर फोन ले लिया और बाद में 10 मिनट बाद गया, बंदे बुला के लाया और बोला कि मेरा फोन दे दो। मैं बोला अपना फोन ले लो, पैसा मेरा जो है दे दो। और पैसा भी नहीं दिया, फोन भी ले लिया, ऊपर से सब कोई मिलकर मेरे को मारे हैं। मार के हाथ हम इधर दो बंदे थे नीचे और सारी पर थे।
आप कितने जने थे यहाँ पर?
किस चीज से मारा आपको?
वो लक्कड़ का पड़ा था, वो डंडा होती थी, डंड पड़ता लक्कड़ का, उसी से मारे हैं बहुत, और थप्पड़ से भी मारे हैं।
मारा क्यों है आपको? पहले कोई बात हुई?
नहीं, पहले कोई बात नहीं था। हाँ, हाँ, पैसे मांगे थे अपने, इसी
सिर्फ आपने अपने पैसे मांगे थे?
इसी चीज से मारा होगा।
इसी से मारे हैं।
कितने लोग जख्मी हुए हैं?
जख्मी दो बंदे जख्मी हुए हैं। ज्यादा ज्यादा सीरियस मेरा ही जख्मी हुआ है, लेकिन उनका थोड़ा कम लगा, चोट कंधे पर लगा है।
ਬਾਂਹ ਕੀ ਤੋੜ ਦਿੱਤੀ ਗਈ ਤੁਹਾਡੀ?
हाँ, बांह तोड़ दिया।
ਉਹ ਕੋਈ ਇਹਨਾਂ ਦਾ ਉਹਨਾਂ ਦਾ ਯਾਰ ਹੀ 1500 ਰੁਪਏ 'ਚ ਫੋਨ ਦੇ ਕੇ ਗਿਆ ਇਹਨਾਂ ਨੂੰ ਤੇ 10-15 ਮਿੰਟਾਂ ਬਾਅਦ ਹੀ ਉਹ ਬੰਦੇ ਆ ਗਏ ਆ ਤੇ ਉਹਨਾਂ ਨੇ ਆਣ ਕੇ ਫੋਨ ਮੰਗਿਆ। ਭਈਏ ਨੇ ਫੋਨ ਦੇ ਦਿੱਤਾ, ਕਹਿੰਦਾ ਜੀ ਮੇਰੇ 1500 ਰੁਪਏ ਤੁਸੀਂ ਦੇ ਦਿਓ ਤੇ ਆਪਣਾ ਫੋਨ ਲੈ ਲਓ। ਤੇ ਜਦੋਂ ਇਹਨੇ ਫੋਨ ਦੇ ਦਿੱਤਾ, ਇਹਨੇ 1500 ਮੰਗੇ ਆ, ਉਹਨਾਂ ਨੇ ਇਹਨੂੰ ਕੁੱਟਣਾ ਚਾਲੂ ਕਰਤਾ ਆ ਤੇ ਮਾਰ ਮਾਰ ਕੇ, ਮੇਰੇ ਕੋਲ ਵੀਡੀਓ ਰਿਕਾਰਡਿੰਗ ਆ ਜੀ ਸਾਰੀ, ਮੇਰੇ ਕੋਲ ਪਈ ਹੋਈ ਆ, ਮਾਰ ਮਾਰ ਫੱਟੀਆਂ ਦਾ ਮੋਢਾ ਤੋੜਤਾ ਉਹਨਾਂ ਨੇ।
ਕਿੰਨੇ ਕੁ ਬੰਦੇ ਆਏ ਸੀ ਭਾਜੀ?
ਬੰਦੇ 15-16 ਬੰਦੇ ਸੀ ਜੀ।
ਕੋਈ ਪੁਰਾਣੀ ਰੰਜਿਸ਼ ਤਾਂ
ਨਹੀਂ, ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ ਜੀ। ਉਹ ਬੰਦੇ ਇੱਥੇ ਸਮਾਨ ਸਮੂਨ ਵੀ ਵੇਚਦੇ ਆ, ਗੰਦ ਪਾਇਆ ਉਹਨਾਂ ਨੇ ਪੂਰੇ ਮਹੱਲੇ 'ਚ। ਦੋ ਤਿੰਨ ਦਿਨ ਪਹਿਲੋਂ ਵੀ ਉਹਨਾਂ ਨੇ ਇੱਟਾਂ ਉੱਟਾਂ ਚਲਾਈਆਂ ਆ।
ਰਿਕਾਰਡ ਕੀ ਬੰਦਿਆਂ ਦਾ?
ਬਹੁਤ ਜੀ, ਉਹ ਜੇਲੋਂ ਜੁਲੋਂ ਵੀ ਆਏ ਆ ਬੰਦੇ। ਉਹ ਬਹੁਤ ਜ਼ਿਆਦਾ ਉਹਨਾਂ ਦਾ ਇੱਥੇ ਮਹੱਲੇ 'ਚ ਗੰਦ ਆ, ਸਾਰਾ ਮਹੱਲਾ ਉਹਨਾਂ ਦੇ ਬਰਖਲਾਫ ਆ। ਤੁਸੀਂ ਕਹੋਗੇ ਤੇ ਸਾਰਾ ਮਹੱਲਾ ਇਕੱਠਾ ਹੋ ਕੇ ਆ ਜਾਏਗਾ ਜੀ, ਜਿੱਥੇ ਕਹੋਗੇ, ਕੋਈ ਚੱਕਰ ਨਹੀਂ।
ਤੁਹਾਡੀ ਫੈਕਟਰੀ ਦੇ ਅੰਦਰ ਕੁੱਟਮਾਰ?
ਹਾਂਜੀ, ਮੇਰੇ ਫੈਕਟਰੀ ਦੇ ਅੰਦਰ ਕੁੱਟਮਾਰ ਕੀਤੀ ਹੈ ਜੀ ਉਹਨਾਂ ਨੇ ਮੇਰੇ ਕੋਲ।
ਹੋਰ ਕੁਝ ਨੁਕਸਾਨ ਹੋਇਆ?
ਨਹੀਂ, ਬੰਦੇ ਦਾ ਹੀ ਨੁਕਸਾਨ ਹੈ ਜੀ, ਕੁਝ ਪੈਸੇ 2-3 ਹਜ਼ਾਰ ਰੁਪਇਆ ਹੀ ਉਹਦਾ ਨੁਕਸਾਨ ਹੈ, ਬਾਕੀ ਕੋਈ ਨਹੀਂ।
ਕਿ ਬੰਦੇ ਕਿੰਨੇ ਸੀ ਤੁਹਾਡੇ ਫੈਕਟਰੀ ਜਿਹੜੇ?
ਮੇਰੇ ਤਿੰਨ ਚਾਰ ਬੰਦੇ ਸੀ ਜੀ ਅੰਦਰ ਫੈਕਟਰੀ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਦੋ ਭਰਾ ਸੀ। ਹਾਂਜੀ, ਪੁਲਿਸ ਕੰਪਲੇਂਟ ਕਰ ਆਇਆ ਜੀ, ਪਰ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਫਿਲਹਾਲ ਜੀ। ਰਾਤੀ ਕੰਪਲੇਂਟ ਕਰਕੇ ਆਇਆ ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਹਾਲੇ।
ਦੇਖਿਆ ਜਾ ਰਿਹਾ ਕਿ ਸੀਸੀਟੀਵੀ ਦੇ ਵਿੱਚ ਇੱਕ ਲੜਕਾ ਕੁੱਟ ਰਿਹਾ।
ਦੱਸਿਆ ਜਾ ਰਿਹਾ ਕਿ 16 ਲੋਕਾਂ ਨੇ ਇਸ ਨੌਜਵਾਨ ਦੇ ਉੱਤੇ ਹਮਲਾ ਕੀਤਾ ਹੈ, ਜਿਸ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਰਾਤੀ ਕੰਪਲੇਂਟ ਆਈ ਸੀਗੀ ਰੋਹਿਤ ਕੁਮਾਰ ਵੱਲੋਂ। ਇਹ ਕੋਈ ਮੋਬਾਈਲ ਦਾ ਲੈਣ ਦੇਣ ਦਾ ਮਾਮਲਾ ਇਹਨਾਂ ਦਾ, ਤੇ ਤਫਤੀਸ਼ ਕਰਕੇ, ਤਸਦੀਕ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਟਾਰਟ ਕਰਕੇ ਦੇ
ਡਾਟ ਕੱਟ ਕੇ ਦੇ ਦਿੱਤਾ ਜੀ ਰਾਤ ਦਾ। ਹਾਂਜੀ।
ਕੋਈ ਸੀਸੀਟੀਵੀ ਆਈ ਆਪਣੇ ਕੋਲ?
ਨਹੀਂ, ਉਹ ਜਾਂਚ ਕਰ ਰਹੇ ਹਾਂ ਜੀ। ਹਾਂ, ਉਹਦੀ ਜਾਂਚ ਕਰ ਰਹੇ ਹਾਂ ਸਰ।
ਤੇ ਕੀ ਕਾਰਵਾਈ ਕੀਤੀ ਜਾਏਗੀ?
ਜਿਹੜੀ ਵੀ ਕੋਈ ਸਾਹਮਣੇ ਗੱਲ ਆਏਗੀ ਤਫਤੀਸ਼ ਦੇ ਵਿੱਚ, ਉਹ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।